ਇਹ ਜੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਟਿਆਲਾ ਦੇ ਪ੍ਰਾਈਵੇਟ ਹਸਪਤਾਲ ਦੀਆਂ ਨੇ, ਜਿੱਥੇ ਕਿ ਇੱਕ ਮਹਿਲਾ ਦੀ ਮੌਤ ਹੋ ਜਾਂਦੀ ਹੈ, ਜਿਸ ਦਾ ਦਸ ਦਿਨ ਦਾ ਬੱਚਾ ਹੈ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਡਾਕਟਰਾਂ ਤੇ ਲਗਾਏ ਜਾ ਰਹੇ ਨੇ ਆਰੋਪ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ। ਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅ, ਸਾਡੇ ਜ਼ਿਲ੍ਹਾ ਪਟਿਆਲਾ ਦੇ ਹਲਕਾ ਸ਼ੁਤਰਾਣਾ ਦਾ ਪਿੰਡ ਹੈ ਸਿਉਣਾ। ਸਿਉਣੇ ਦੀ ਕਿੰਦੀ ਦੇਵੀ ਇੱਕ ਮਜ਼ਦੂਰ ਜਮਾਤ ਦੀ ਕੁੜੀ ਹੈ। ਉਹ ਆਪਣਾ ਡਿਲੀਵਰੀ ਦੇ ਲਈ ਗਿਆਰਾਂ ਤਰੀਕ ਨੂੰ ਜੀ- ਇੱਥੇ ਜੀਵਨ ਹਸਪੀਟਲ ਹੈ, ਉੱਥੇ ਦਾਖਲ ਹੋਈ ਸੀ। ਗਿਆਰਾਂ ਤੋਂ ਪੰਦਰਾਂ ਤੱਕ ਉਹ ਕੁੜੀ ਉੱਥੇ ਦਾਖਲ ਰਹੀ ਹੈ, ਡਿਲੀਵਰੀ ਹੋ ਗਈ ਹੈ। ਉਸ ਤੋਂ ਬਾਅਦ ਉਹਦੀ ਸਿਹਤ ਕੀ ਪਤਾ ਨਹੀਂ ਲੱਗਿਆ ਕੀ ਹੋਇਆ ਕਿ ਜੀਵਨ ਵਾਲਿਆਂ ਨੇ ਕਹਿਤਾ ਕਿ ਰਜਿੰਦਰਾ ਲੈ ਜਾਓ, ਸਾਡੇ ਕੋਲ ਇੱਥੇ ਇਲਾਜ ਨਹੀਂ। ਪੰਦਰਾਂ ਤਰੀਕ ਨੂੰ ਰਜਿੰਦਰਾ ਚਲੀ ਜਾਂਦੀ ਹੈ ਪੇਸ਼ੈਂਟ ਕਿੰਦੀ ਦੇਵੀ, ਤੇ ਪੰਦਰਾਂ ਤੋਂ ਤਿੰਨ ਚਾਰ ਦਿਨ ਉੱਥੇ ਹਸਪੀਟਲ ਰੱਖਿਆ ਜਾਂਦਾ। ਇਹ ਨਹੀਂ ਪਤਾ ਹੁਣ ਉਹ ਉਹ ਕਿਹੜੇ ਫਾਲਟ ਹੋਏ ਨੇ ਜਾਂ ਕੀ ਉਹਦੇ ਆਰਗਨਸ ਫਾਲਟ ਹੋਏ ਨੇ ਕਿ ਰਜਿੰਦਰਾ ਹਸਪੀਟਲ ਵਾਲਿਆਂ ਨੇ ਕੱਲ ਰਾਤ ਉਹਨੂੰ ਇਹ ਕਹਿਤਾ ਸੀ ਕਿ ਇੱਥੇ ਸਾਡੇ ਕੋਲ ਟ੍ਰੀਟਮੈਂਟ ਨਹੀਂ, ਉਹਨੂੰ ਪੀਜੀਆਈ ਰੈਫਰ ਕਰਤਾ। ਪੀਜੀਆਈ ਲਿਜਾਣ ਦੀ ਬਜਾਏ ਹੁਣ ਇਹ ਗਰੀਬ ਪਰਿਵਾਰ ਨੇ, ਅਨਪੜ੍ਹ ਪਰਿਵਾਰ ਹੈ, ਤੁਸੀਂ ਦੇਖਿਆ ਕਿ ਮਿਹਨਤ ਮਜ਼ਦੂਰੀ ਕਰਨ ਵਾਲਾ ਸਾਰਾ ਲਾਣਾ ਇਹ। ਸੋ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਪਟਿਆਲੇ 'ਚ ਕਿਹੜਾ ਹਸਪਤਾਲ ਹੈ ਪ੍ਰਾਈਵੇਟ ਵਧੀਆ ਤੇ ਕਿਹੜਾ ਘਟੀਆ। ਸੋ ਡਰਾਈਵਰ ਐਂਬੂਲੈਂਸ ਦਾ ਜੀ ਸੀਗਾ ਜਿਹੜਾ, ਉਹਨੇ ਪਤਾ ਨਹੀਂ ਭਲੇ ਲਈ ਕਿਹਾ ਜਾਂ ਕੀ ਇਹਨਾਂ ਦੀ ਆਪਸ 'ਚ ਕੋਈ ਹਸਪੀਟਲਾਂ ਦੀ ਸਾਂਠ-ਗਾਂਠ ਹੈ ਐਂਬੂਲੈਂਸ ਡਰਾਈਵਰਾਂ ਨਾਲ, ਕਿ ਉਹ ਸਿੱਧਾ ਚੱਕ ਕੇ ਇਹਨੂੰ ਏਪੀ ਹਸਪੀਟਲ ਲਿਆਇਆ, ਜਦ ਕਿ ਇਹ ਤਾਂ ਪੰਜ ਹਜ਼ਾਰ ਦੋ ਹਜ਼ਾਰ ਖਰਚਣ ਵਾਲੇ ਬੰਦੇ ਨੂੰ ਹਜ਼ਾਰਾਂ ਰੁਪਏ ਦਾ ਬਿੱਲ ਕਿੱਥੋਂ ਦੇ ਦੇਣਗੇ। ਸੋ ਇਹਨੂੰ ਦਾਖਲ ਕਰਾਇਆ ਜਾਂਦਾ, ਆ ਕੇ ਦਿਖਾਈ ਜਾਂਦੀ ਹੈ ਰਿਪੋਰਟ। ਇਹਨਾਂ ਨੇ ਵੀ, ਮੈਂ ਹਸਪਤਾਲ ਨੂੰ ਸਿਰਫ ਇਸ ਗੱਲੋਂ ਫਾਲਟਡ ਮੰਨਦਾ ਕਿ ਜਦੋਂ ਪਤਾ ਹੈ ਕਿ ਪੀਜੀਆਈ ਰੈਫਰ ਹੋਇਆ ਹੋਇਆ ਬੰਦਾ ਹੈ ਤੇ ਉਹਦਾ ਇਹ ਟ੍ਰੀਟਮੈਂਟ ਇੱਥੇ ਹੈ ਨਹੀਂ, ਜਦੋਂ ਐਡੇ ਵੱਡੇ ਸਰਕਾਰੀ ਤੰਤਰ ਕੋਲ ਨਹੀਂ ਐਡਾ ਇਲਾਜ, ਤਾਂ ਮੈਂ ਸਮਝਦਾ ਕਿ ਆ ਛੋਟੇ ਜਿਹੇ ਪ੍ਰਾਈਵੇਟ ਹਸਪਤਾਲ ਕੋਲ ਕਿਹੜੀਆਂ ਐਸੀਆਂ ਮਸ਼ੀਨਾਂ ਹੋਣਗੀਆਂ, ਕਿਹੜੇ ਐਸੇ ਪਲੱਗ ਹੋਣਗੇ ਜਿਹਦੇ ਨਾਲ ਉਹਦਾ ਇਲਾਜ ਕਰਨਾ ਚਾਹੁੰਦੇ ਹੋਣਗੇ ਉਹ। ਸੋ ਚਲੋ, ਮਤਲਬ ਇੱਥੇ ਦਾਖਲ ਹੁੰਦਾ ਤਾਂ ਪਹਿਲੀ ਗੱਲ ਤਾਂ ਇਹਨਾਂ ਨੂੰ ਦਾਖਲ ਨਹੀਂ ਕਰਨਾ ਬਣਦਾ ਸੀਗਾ ਤੇ ਜਦੋਂ ਪੀਜੀਆਈ ਰੈਫਰ ਆ ਵੀ ਕੱਲ੍ਹ ਨੂੰ ਖੁਦਾ ਨਾ ਖਾਸਤਾ ਬੰਦੇ ਦੀ ਜਾਨ ਚਲੀ ਗਈ, ਉਹਦੇ ਲਈ ਕੌਣ ਜ਼ਿੰਮੇਵਾਰ ਹੈ, ਉਹਦੀ ਰਿਸਪੌਂਸਿਬਿਲਟੀ ਕਿਹਦੀ ਹੈ? ਤੇ ਲੇਕਿਨ ਬਾਵਜੂਦ ਇਸ ਦੇ ਪਤਾ ਨਹੀਂ ਕਿਸ ਲਾਲਚ ਚ ਆ ਕੇ ਇਹਨਾਂ ਨੇ ਇੱਥੇ ਦਾਖਲ ਕੀਤਾ ਉਹ, ਤੇ ਉਸ ਨਾਲ ਦੀ ਨਾਲ ਦਸ ਹਜ਼ਾਰ ਰੁਪਈਆ ਭਰਵਾਇਆ ਗਿਆ, ਪੰਦਰਾਂ ਹਜ਼ਾਰ ਇੱਕ ਵਾਰੀ ਭਰਵਾ ਲਿਆ।
ਤੇ ਦਸ ਸੱਤ ਅੱਠ ਹਜ਼ਾਰ ਇੱਕ ਵਾਰੀ ਭਰਵਾ ਲਿਆ, ਕੁੱਲ ਬੱਤੀ ਹਜ਼ਾਰ ਰੁਪਏ ਇੱਕ ਰਾਤ 'ਚ ਇਹਨਾਂ ਨੇ ਭਰਵਾ ਲਿਆ। ਆ ਬਿੱਲ ਦੇ ਤੇ ਵੀ ਆਹ ਫਲਾਣੀ ਮੈਡੀਸਿਨ ਹੈ ਜੀ, ਢਮਕਾਣੀ ਮੈਡੀਸਿਨ ਲੱਗ ਗਈ, ਚਾਰ ਹਜ਼ਾਰ ਦਾ ਟੀਕਾ ਲੱਗ ਗਿਆ। ਤੇ ਲੇਕਿਨ ਉਹਦੀ ਜਦੋਂ ਹਾਲਤ ਜਮੀ ਵਿਗੜ ਗਈ ਤੇ ਫਿਰ ਇਹਨਾਂ ਨੇ ਕਹਿਤਾ ਵੀ ਤੁਸੀਂ ਆਪਣਾ ਲੈ ਜਾਓ ਇਹਨੂੰ ਜੀ ਕਿਤੇ, ਤੇ ਇਸ ਦਰਮਿਆਨ ਉਹਦੀ ਡੈਥ ਹੋ ਗਈ ਹੈ। ਤੇ ਆ ਪਰਿਵਾਰ ਹੈ, ਇਹ ਕਿਹੜੇ ਤੰਤਰ ਨੇ ਕੀਤਾ ਹੈਗਾ, ਮਤਲਬ ਏਪੀ ਹਸਪੀਟਲ ਵਾਲਿਆਂ ਨੇ ਉਹਦੀ ਸਾਂਠ ਗਾਂਠ ਅਸੀਂ ਚਾਹੁੰਦੇ ਆ ਵੀ ਦੇਖਿਆ ਜਾਵੇ ਵੀ ਕਿਉਂ ਉਰੇ ਲੈ ਕੇ ਆਇਆ ਬੰਦਾ, ਕਿੰਨੇ ਕੁ ਪੇਸ਼ੈਂਟਸ। ਇਹ ਤਾਂ ਹੁਣ
ਗੱਲ ਹੋਈ ਕੋਈ ਐਂਬੂਲੈਂਸ ਵਾਲੇ ਨਾਲ ਤੁਹਾਡੀ?
ਮੇਰੀ ਕੋਈ ਗੱਲ ਨਹੀਂ ਹੋਈ, ਇਹਨਾਂ ਦੀ ਕੋਈ ਗੱਲ, ਪਰਿਵਾਰਕ ਮੈਂਬਰਾਂ ਦੀ ਗੱਲ ਹੋਈ ਆ।
ਪਰਿਵਾਰਕ ਮੈਂਬਰਾਂ ਦੀ ਹੋਈ?
ਉਹ ਕਹਿੰਦਾ ਵੀ ਇਹ ਇਹਨਾਂ ਨੇ ਕਿਹਾ ਸੀ ਵੀ ਅਸੀਂ ਪੀਜੀਆਈ ਨਹੀਂ ਲੈ ਕੇ ਜਾਣਾ ਚਾਹੁੰਦੇ, ਕੋਈ ਪ੍ਰਾਈਵੇਟ ਹਸਪਤਾਲ ਵਧੀਆ ਦੱਸ ਦਿਓ। ਕਹਿੰਦਾ ਅਸੀਂ ਤਾਂ ਦੱਸਿਆ ਸੀਗਾ। ਮੈਨੂੰ ਨਹੀਂ ਪਤਾ ਉਹ ਕੀ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ। ਇਹ ਤਾਂ ਹੁਣ ਪੁਲਿਸ ਜਾਂਚ ਕਰੇ, ਉਸ ਐਂਬੂਲੈਂਸ ਡਰਾਈਵਰ ਨੂੰ ਪੁੱਛੇ, ਇਹਨਾਂ ਨੂੰ ਪੁੱਛੇ ਵੀ ਤੁਸੀਂ ਕਿਸ ਲਾਲਚ 'ਚ ਆ ਕੇ ਕਿਹੜੇ ਟ੍ਰੀਟਮੈਂਟ ਤੁਸੀਂ ਕਰਨੇ ਸੀ ਜਿਹੜੇ ਇਹਨੂੰ ਦਾਖਲ ਕਰ ਲਿਆ, ਜਿਹੜੇ ਪੀਜੀਆਈ ਸੀਗੇ। ਫਿਰ ਪਰਿਵਾਰ ਨੂੰ ਇਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਬਾਰ-ਬਾਰ ਕਹਿੰਦੇ ਰਹੇ ਵੀ ਸਾਨੂੰ ਮਿਲਣ ਦੇ ਦਿਓ, ਮਿਲਣ ਦੇ ਦਿਓ ਪਰਿਵਾਰ ਨੂੰ, ਪਰਿਵਾਰ ਨੂੰ ਬਿਲਕੁਲ ਮਿਲਣ ਨਹੀਂ ਦਿੱਤਾ ਗਿਆ ਉਹਦੇ ਨਾਲ। It means ਵੀ ਕਿਤੇ ਦਾਲ 'ਚ ਕਾਲਾ। ਸੋ ਅਸੀਂ ਤਾਂ ਮੰਗ ਕਰਾਂਗੇ ਕਿ ਪਰਿਵਾਰ ਦਾ ਇੱਕ ਪੱਚੀ ਛੱਬੀ ਸਾਲ ਦੀ ਕੁੜੀ ਚਲੀ ਗਈ ਔਰ ਉਹ ਕੋਈ ਐ ਨਹੀਂ ਸੀ, ਕੋਈ ਬਜ਼ੁਰਗ ਨਹੀਂ ਸੀ ਵੀ ਉਹ ਡੈਥ ਹੋ ਗਈ ਉਹਦੀ। ਚਲੋ ਮੰਨ ਲਿਆ ਡਿਲੀਵਰੀ ਕੇਸਸ 'ਚ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ, ਬੱਚਾ ਜਦੋਂ ਜਣੇਪਾ ਹੁੰਦਾ ਬੀਬੀ ਦਾ ਕਿਸੇ ਦਾ, ਤੇ ਲੇਕਿਨ ਐਡਾ ਵੀ ਨਹੀਂ ਕਿ ਉਹ, ਕਿਉਂਕਿ ਕਿਰਤੀ ਪਰਿਵਾਰ ਦੀ ਕੁੜੀ ਹੈ, ਕੰਮ ਕਰਦੀ ਹੈ ਲੋਕਾਂ ਦੇ ਘਰਾਂ 'ਚ, ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ, ਦਿਹਾੜੀਆਂ ਕਰਦੇ ਨੇ, ਨਰੇਗਾ 'ਚ ਕੰਮ ਕਰਦੇ ਨੇ। ਮੈਨੂੰ ਨਹੀਂ ਲੱਗਦਾ ਕਿ ਉਹਦੇ ਹੱਡ ਪੈਰ ਐਡੇ ਪੋਲੇ ਸੀਗੇ ਕਿ ਨਾਲ ਦੀ ਨਾਲ ਡੈਥ ਹੋ ਗਈ ਉਹਦੀ। ਸੋ ਚਲੋ ਮੈਡੀਸ ਮੈਡੀਕਲ ਹੈ, ਕਿਤੇ ਨਾ ਕਿਤੇ ਬੰਦੇ ਦੇ ਸਰੀਰ 'ਚ ਫਾਲਟ ਪੈ ਵੀ ਸਕਦਾ, ਪਰ ਜਿਹੜਾ ਇਲਾਜ ਉੱਥੇ ਹੋਣਾ ਸੀਗਾ, ਗੱਲ ਤਾਂ ਇਹ ਹੈ ਕਿ ਇੱਥੇ ਇਹਨਾਂ ਨੇ ਕਿਉਂ ਦਾਖਲ ਕੀਤਾ? ਇਹਨਾਂ ਨੇ ਕਿਉਂ ਨਹੀਂ ਕਿਹਾ ਕਿ ਭਾਈ ਇਹ ਤਾਂ ਪੀਜੀਆਈ ਆ ਤੇ ਮੁੜ ਕੇ ਸਾਨੂੰ ਇੱਥੇ ਨਾ ਕੋਈ ਲਾਂਭਾ ਦੇ।
ਤੁਹਾਡੀ ਗੱਲ ਹੋਈ ਡਾਕਟਰ ਨਾਲ?
ਡਾਕਟਰ ਨਾਲ ਹੋਈ ਗੱਲ, ਉਹ ਕਹਿੰਦੇ ਜੀ ਇਸ ਤਾਂ ਇਹਨਾਂ ਦੇ ਸਾਈਨ ਕਰਾਏ ਹੋਏ ਨੇ। ਸਾਈਨ ਤਾਂ ਆਪਾਂ ਕਿਤੇ ਵੀ ਜਾਂਦੇ ਹਾਂ ਟ੍ਰੀਟਮੈਂਟ ਲਈ, ਹਰੇਕ ਬੰਦਾ ਪਹਿਲਾਂ ਫਾਈਲ ਖੋਲ ਕੇ ਖੜ ਜਾਂਦਾ ਕਿ ਹਾਂ ਜੀ ਸਾਈਨ ਕਰੋ ਜੀ ਪਹਿਲਾਂ, ਸਾਡੇ ਤੇ ਨਾ ਕੋਈ ਰਿਸਕ ਆ ਜਾਵੇ। ਪਰ ਗੱਲ ਤਾਂ ਇਹ ਆ ਵੀ ਪੀਜੀਆਈ ਰੈਫਰ ਕਰ ਰਹੇ ਹਾਂ ਅਸੀਂ, ਬੰਦੇ ਕੋਲ ਪੈਸੇ ਹੈ ਨਹੀਂ, ਤੁਸੀਂ ਇੱਥੇ ਕਿਸ ਢੰਗ ਨਾਲ ਇਹਨੂੰ ਦਾਖਲ ਕਰ ਰਹੇ ਹੋ?
ਤੁਸੀਂ ਦੱਸਿਆ ਸੀ ਇਹਨਾਂ ਨੂੰ ਵੀ ਇਸ, ਅ, ਰਜਿੰਦਰਾ ਹਸਪੀਟਲ ਨੇ ਪੀਜੀਆਈ ਰੈਫਰ ਕਰ ਦਿੱਤਾ ਗਿਆ?
ਉਹ ਸਲਿੱਪ ਦੇ।
ਉਹ ਸਲਿੱਪ ਤੇ ਬਾਈ ਜੀ ਰੈਫਰ ਤੇ ਲਿਖਿਆ ਹੋਇਆ ਸੀ, ਉਹਦਾ ਡਰਾਈਵਰ ਲੈ ਕੇ ਆਇਆ ਇੱਥੇ ਨਾ ਹੁਣ।
ਇਹਨਾਂ ਨੇ ਇਹਨਾਂ ਨੂੰ ਦਿਖਾਈ ਸੀ ਤੁਸੀਂ?
ਨਹੀਂ ਨਹੀਂ, ਡਰਾਈਵਰ ਨੇ ਦਿੱਤੀ ਹੈ ਇਹਨਾਂ ਨੂੰ ਲਿਆ ਕੇ ਕਿ ਪੀਜੀਆਈ ਰੈਫਰ ਹੈ। ਤੇ ਹੁਣ ਅਸੀਂ ਤਾਂ ਇਹ ਪਰਿਵਾਰ ਨੂੰ ਇਨਸਾਫ, ਪਰਿਵਾਰ ਇਹ ਇਨਸਾਫ ਦੀ ਮੰਗ ਕਰਦਾ ਹੈ ਕਿ ਜਿਹਦੀ ਵੀ ਗਲਤੀ ਹੈ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਸਾਡੇ ਉਹ ਡੈਥ ਬੋਡੀ, ਡੈਡ ਬੋਡੀ ਉਹ ਪਈ ਆ ਗੱਡੀ 'ਚ, ਵੀ ਉਹਨੂੰ ਇਨਸਾਫ ਦਿੱਤਾ ਜਾਵੇ। ਮਰਨ ਵਾਲਾ ਚਲਾ ਗਿਆ ਇਸ ਦੁਨੀਆ ਤੋਂ, ਤੇ ਲੇਕਿਨ ਕਿਹਦੀ ਗਲਤੀ ਕਰਕੇ, ਕਿਹਦੀ ਅਣਗਹਿਲੀ ਕਰਕੇ ਗਿਆ, ਉਹਨੂੰ ਤਾਂ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਸੋ ਅਸੀਂ ਮੰਗ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਇੱਕ ਤਾਂ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਇਸ ਤਰ੍ਹਾਂ ਦੇ ਜਿਹੜੇ ਸੈਂਟਰਸ ਨੇ, ਇਸ ਤਰ੍ਹਾਂ ਦੇ ਹਸਪਤਾਲ ਨੇ, ਉਹਨਾਂ ਦੀ ਪ੍ਰੋਪਰ ਚੈਕਿੰਗ ਹੋਣੀ ਚਾਹੀਦੀ ਆ, ਕੀ ਇਕਵਿਪਮੈਂਟਸ ਨੇ ਉਹਨਾਂ ਕੋਲ ਔਰ ਕਿਹੜੇ ਕਿਹੜੇ ਇਲਾਜ ਉਹ ਕਰ ਸਕਦੇ ਨੇ, ਉਹਨੂੰ ਡਿਸਪਲੇ ਕਰਨਾ ਚਾਹੀਦਾ, ਬਾਹਰ ਲਾਉਣਾ ਚਾਹੀਦਾ ਵੀ ਆਹ ਚੀਜ਼ ਦਾ ਅਸੀਂ ਇਲਾਜ ਕਰ ਸਕਦੇ ਹਾਂ, ਇਹਨਾਂ ਇਹਨਾਂ ਚੀਜ਼ਾਂ ਲਈ ਇਲਾਜ ਕਰ ਸਕਦੇ ਹਾਂ। ਜਗ੍ਹਾ ਜਗ੍ਹਾ ਦੁਕਾਨਾਂ ਖੁੱਲੀਆਂ ਹੋਈਆਂ ਨੇ ਤੇ ਲੋਕ ਮਰ ਰਹੇ ਨੇ, ਖਾਸ ਕਰਕੇ ਗਰੀਬ ਲੋਕ। ਪਹਿਲਾਂ ਦਾਖਲ ਕਰ ਲੈਂਦੇ ਨੇ ਪੰਜ ਸੱਤ ਹਜ਼ਾਰ ਰੁਪਏ ਲੈ ਕੇ, ਮੁੜ ਕੇ ਉਹਦਾ ਬਿੱਲ ਕਈ ਲੱਖ ਰੁਪਏ ਦਾ ਬਣਾ ਦਿੰਦੇ ਨੇ ਤੇ ਮੁੜ ਕੇ ਲਾਸ਼ ਨਹੀਂ ਦਿੰਦੇ, ਫਿਰ ਬੰਦਾ ਕਰਜ਼ੇ ਚੱਕਦਾ ਫਿਰਦਾ। ਅੱਜ ਵੀ ਇਹਨਾਂ ਨੇ ਪਿੰਡ ਚੋਂ ਮੰਗ ਕੇ ਗਰਾਈ ਕਰਕੇ ਤਾਂ ਇਹਨਾਂ ਦਾ ਜਿਹੜਾ ਦਸ ਪੰਦਰਾਂ ਹਜ਼ਾਰ ਰੁਪਏ ਚੁਕਾਇਆ, ਤਾਂ ਕਿਤੇ ਲਾਸ਼ ਉਹਨਾਂ ਨੇ ਜਿਹੜੀ ਹੈਗੀ ਉਹਨਾਂ ਨੂੰ ਦਿੱਤੀ ਹੈ।
ਹਾਂਜੀ, ਕੀ ਨਾਂ ਜੀ ਤੁਹਾਡਾ?
ਅ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੈਂ ਪਿੰਡ ਸਿਉਨਾ ਤੋਂ, ਹਲਕਾ ਸ਼ੁਤਰਾਣਾ ਤੋਂ ਜੀ। ਇੱਥੇ ਜਿਹੜੀ ਵੀ ਅ, ਮੰਦਭਾਗੀ ਅ, ਘਟਨਾ ਵਾਪਰੀ ਹੈ ਲੜਕੀ ਨਾਲ, ਠੀਕ ਹੈ ਜੀ।
ਹੂੰ
ਉਹਦੇ ਵਿੱਚ ਹੁਣ ਤੱਕ ਜਿੰਨਾ ਵੀ ਸਾਨੂੰ ਇਹ ਇੱਥੋਂ ਪਤਾ ਲੱਗ ਚੁੱਕਿਆ ਹੈ ਕਿ ਇਹ ਹਸਪੀਟਲ ਦੀ ਅਣਗਹਿਲੀ ਕਰਕੇ ਹੋਇਆ ਹੈ। ਜਿਹੜਾ ਵੀ ਇੱਥੇ ਐਂਬੂਲੈਂਸ ਤੋਂ ਜਿਹੜਾ ਰਜਿੰਦਰਾ ਤੋਂ ਡਰਾਈਵਰ ਆਇਆ ਹੈ, ਰਜਿੰਦਰਾ ਵਾਲਾ ਹਸਪੀਟਲ ਨੇ ਪੀਜੀ ਰੈਫਰ ਕਰਿਆ ਸੀਗਾ, ਲੇਕਿਨ ਉਹ ਡਰਾਈਵਰ ਦੀ ਗਲਤੀ ਕਾਰਨ ਇਹ ਹਸਪੀਟਲ ਵਿੱਚ ਪਹੁੰਚਿਆ ਹੈ, ਠੀਕ ਹੈ ਜੀ।
ਹੂੰ ਹੂੰ
ਫਿਰ ਹਸਪੀਟਲ ਨੇ ਟਰੀਟਮੈਂਟ ਕਰਿਆ ਨਹੀਂ ਕਰਿਆ, ਉਹ ਸਾਨੂੰ ਨਹੀਂ ਪਤਾ ਕਿਵੇਂ ਦਾ ਕਰਿਆ, ਕਿਉਂਕਿ ਸਾਡੀ ਲੜਕੀ ਦੀ ਡੈਥ ਹੋ ਚੁੱਕੀ ਹੈ, ਠੀਕ ਹੈ ਜੀ।
ਜੀ।
ਤੇ ਫਿਲਹਾਲ ਅਸੀਂ ਉਹ ਡਰਾਈਵਰ ਦੀ ਦੇਖਭਾਲ ਕਰਨ ਦੇ, ਉਹਦਾ ਨੰਬਰ ਸਾਨੂੰ ਮਿਲ ਚੁੱਕਿਆ ਜੀ। ਉਹਦੇ ਨਾਲ ਗੱਲਬਾਤ ਕਰਾਂਗੇ ਵੀ ਉਹ ਪੀਜੀਆਈ ਲਿਜਾਣ ਦੀ ਬਜਾਏ ਇੱਥੇ ਕਿਉਂ ਲੈ ਕੇ ਆਇਆ, ਠੀਕ ਹੈ ਜੀ।
ਜੀ।
ਉਹ ਜਿਵੇਂ ਵੀ ਸਾਨੂੰ ਕੋਈ ਗੱਲਬਾਤ ਪਤਾ ਲੱਗਦੀ ਆ, ਅਸੀਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ।
ਮੰਗ ਕੀ ਕਰਦੇ ਹੋ?
ਮੰਗ ਸਰ ਇਹੀ ਕਰਦੇ ਹਾਂ ਕਿ ਜਿਹੜਾ ਵੀ ਇਸ ਘਟਨਾਕ੍ਰਮ ਦੇ ਵਿੱਚ ਜੋ ਵੀ ਦੋਸ਼ੀ ਪਾਇਆ ਜਾਂਦਾ ਜੀ, ਠੀਕ ਹੈ, ਉਹਦੇ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਕਿਸੇ ਵੀ ਕੀਮਤੀ ਜਾਨ ਨਾਲ ਐਵੇਂ ਖਿਲਵਾੜ ਨਾ ਹੋਵੇ। ਕਿਸੇ ਦਾ ਪਰਿਵਾਰਕ ਮੈਂਬਰ ਚਲਾ ਜਾਂਦਾ ਦੁਨੀਆ ਤੋਂ, ਤੇ ਉਹ ਚੀਜ਼ ਦੀ ਮੰਗ ਕਰਦੇ ਹਾਂ ਵੀ ਜਿਹੜਾ ਵੀ ਦੋਸ਼ੀ ਪਾਇਆ ਜਾਂਦਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਠੀਕ।
ਇਹ ਕੀ ਮਾਮਲਾ ਜਿਹੜਾ ਤੁਸੀਂ ਹਸਪੀਟਲ ਪਹੁੰਚੇ ਹੋ?
ਇਹ ਕਹਿੰਦੇ ਵੀ ਇਹਦੀ ਜਿਹੜੀ ਅਣਗਹਿਲੀ ਚ, ਡਾਕਟਰ ਦੀ ਅਣਗਹਿਲੀ ਚ ਡੈਥ ਹੋਈ ਹੈ।
ਹੂੰ
ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਡਾਕਟਰ ਸਾਹਿਬ ਨਾਲ ਸੰਪਰਕ ਕਰ ਰਹੇ ਹਾਂ। ਡਾਕਟਰ ਸਾਹਿਬ ਆਪਰੇਸ਼ਨ ਥੀਏਟਰ 'ਚ ਨੇ, ਜਿਹੜੇ ਮੇਨ ਇੱਥੇ ਦੇ ਮੁਖੀ ਨੇ, ਤੇ ਉਹਨਾਂ ਨਾਲ ਸੰਪਰਕ ਕਰਾਂਗੇ, ਪੜਤਾਲ ਕਰਾਂਗੇ।
ਹੂੰ
ਜੇ ਡਾਕਟਰ ਦੀ ਅਣਗਹਿਲੀ ਹੋਈ, ਹਸਪਤਾਲ ਦੀ ਅਣਗਹਿਲੀ ਹੋਈ, ਤਾਂ ਇਹਦੇ ਖਿਲਾਫ ਬਣਦੀ ਕਾਰਵਾਈ।
ਕਿਹੜਾ ਹਸਪੀਟਲ ਕਿਹੜਾ ਹੈਗਾ ਇਹ?
ਜੀਵਨ ਹਸਪਤਾਲ।
ਇਹ ਇਹ ਵਾਲਾ ਜਿਹੜਾ ਇੱਥੇ ਜਿੱਥੇ?
ਪਹਿਲਾਂ ਜੀਵਨ ਚ ਐਡਮਿਟ ਸੀ, ਏਪੀ ਹਸਪਤਾਲ ਚ।
ਅੱਛਾ ਅੱਛਾ, ਤੇ ਕੀ ਪਰਿਵਾਰਕ ਮੈਂਬਰਾਂ ਦੀ ਕੀ ਮੰਗ ਹੈਗੀ ਹੈ?
ਹਾਂ, ਪਰਿਵਾਰਕ ਮੈਂਬਰ ਕਹਿੰਦੇ ਵੀ ਸਾਡੀ ਜਿਹੜੀ ਲੜਕੀ ਦੀ ਜਿਹੜੀ ਮੌਤ ਹੋਈ ਹੈ ਵੀ ਇਹਨਾਂ ਦੀ ਅਣਗਹਿਲੀ ਚ ਹੋਈ ਹੈ।
ਹੂੰ
ਅਸੀਂ ਹੁਣ ਡਾਕਟਰਾਂ ਦੇ ਜਿਹੜਾ ਡਿਸਚਾਰਜ ਸਲਿੱਪ ਚੈੱਕ ਕਰੀ ਹੈ, ਸੱਤ ਵਜੇ ਲੜਕੀ ਡਿਸਚਾਰਜ ਹੋ ਰਹੀ ਹੈ, ਗਿਆਰਾਂ ਵਜੇ ਉੱਥੋਂ ਲਾ ਜਿੰਦੀ ਲਾ ਕੁੜੀ ਲੈ ਕੇ ਜਾ ਰਹੇ ਨੇ।
ਹੂੰ
ਉਸ ਟਾਈਮ ਉਹਦੀ ਹਾਲਤ ਖਰਾਬ ਹੈ।
ਹੂੰ
ਡਾਕਟਰ ਨੇ ਲਿਖ ਕੇ ਲਿਆਇਆ ਹੋਇਆ ਵੀ ਜੇ ਕੱਲ੍ਹ ਨੂੰ ਇਹਨਾਂ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ, ਇਹਨਾਂ ਦੀ ਖੁਦ ਦੀ ਜ਼ਿੰਮੇਵਾਰੀ ਹੋਊਗੀ, ਉਹ 'ਤੇ ਲਿਖਿਆ ਹੋਇਆ।
ਹੂੰ ਤੁਸੀਂ ਹਸਪਤਾਲ ਪ੍ਰਸ਼ਾਸਨ ਨਾਲ ਗੱਲ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂ, ਬਿਲਕੁਲ ਬਿਲਕੁਲ, ਤਾਂ ਹੀ ਦੱਸਿਆ ਤੁਹਾਨੂੰ।
ਕੀ ਡਾਕਟਰਾਂ ਦਾ ਕੀ ਕਹਿਣਾ ਹੈਗਾ?
ਡਾਕਟਰ ਕਹਿੰਦੇ ਵੀ ਸਾਡੇ ਵੱਲੋਂ ਡਿਸਚਾਰਜ ਹੈ, ਲੜਕੀ ਡਿਸਚਾਰਜ ਹੋ ਚੁੱਕੀ ਹੈ, ਇਹਨਾਂ ਦੀ ਮਰਜ਼ੀ ਨਾਲ ਹੋਈ, ਲਾਮਾ ਕੀਤੇ ਕਹਿੰਦੇ ਜੀ।
ਤੇ ਫਿਰ ਹੁਣ ਅੱਗੇ ਕੀ ਪੁਲਿਸ ਕੀ ਕਾਰਵਾਈ ਕੀ ਕਰੇਗੀ?
ਜੋ ਪੜਤਾਲ ਦੇ ਮੁਤਾਬਕ ਬਣਦੀ ਕਰ ਦਾਂਗੇ।